ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel. ਹਾਂਜੀ, ਇਸ ਵੀਡੀਓ ਦੇ ਵਿੱਚ ਆਪਾਂ BA semester 5th Punjab University Chandigarh students ਦੇ ਲਈ ਪੰਜਾਬੀ compulsory, ਪੰਜਾਬੀ ਲਾਜ਼ਮੀ ਦਾ ਜਿਹੜੀ ਕਿ ਆਪਾਂ ਸਾਂਤੀ ਗੈਸ ਪੇਪਰ ਲੈ ਕੇ ਆਏ ਹਾਂ। ਨਿਊ ਆ ਰਜੇ ਇਹ 2025 ਵਾਲਾ ਸਾਂਤੀ ਗੈਸ ਪੇਪਰ ਆ, ਠੀਕ ਹੈ। ਪਹਿਲਾਂ ਆਪਾਂ ਨੇ ਪ੍ਰੀਵੀਅਸ ਸਾਂਤੀ ਗੈਸ ਪੇਪਰ ਅਪਲੋਡ ਕੀਤਾ ਹੋਇਆ, ਹੁਣ ਇਹ ਨਿਊ ਆ। ਓਕੇ, ਸਭ ਤੋਂ ਪਹਿਲਾਂ ਹੈਗਾ ਤੁਹਾਡਾ ਸਿਲੇਬਸ, ਤੁਹਾਡਾ ਪਾਸਿੰਗ ਫਾਰਮੂਲਾ ਆਪਾਂ ਬਹੁਤ ਜਲਦ ਅਪਲੋਡ ਕਰ ਦੇਣਾ ਮੈਂ। ਹਾਂਜੀ, ਇਹਦੇ ਵਿੱਚੋਂ ਜਿਹੜਾ ਕਿਹੜੀ ਪ੍ਰਸੰਗ ਸਾਹਿਤ ਵਿਆਖਿਆ ਕਰਨੀ, ਕਿਹੜੀ ਵਿਆਕਰਨ ਕਰਨੀ, ਆਪਾਂ ਬਹੁਤ ਜਲਦ ਤੁਹਾਨੂੰ ਸਮਝਾ ਦੇਣਾ, ਠੀਕ ਹੈ। ਹਾਂਜੀ, ਤੇ ਪ੍ਰੀਵੀਅਸ ਵਿਵਹਾਰਿਕ ਵਿਆਕਰਨ ਆਪਣੀ ਸੋਲਵ ਕੀਤੀ ਹੋਈ ਹੈ, ਤੁਸੀਂ ਵਾਚ ਕਰ ਸਕਦੇ ਹੋ। ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ, ਇਹ ਵਾਲਾ ਵੀ ਆਪਾਂ ਨੇ ਅਪਲੋਡ ਕਰ ਰੱਖਿਆ ਕੁਐਸਚਨ, ਠੀਕ ਹੈ। ਤੇ ਕਵਿਤਾਵਾਂ ਦੇ ਜਿਹੜੇ ਹੈਗੇ ਨੇ, ਹਾਂ, ਕੇਂਦਰੀ ਭਾਵ ਤੇ ਸਾਰੇ ਵੀ ਆਪਾਂ ਨੇ ਕਰਵਾ ਰੱਖੇ ਨੇ। ਓਕੇ, ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ Toor study class YouTube channel ਤੇ। ਸਭ ਤੋਂ ਪਹਿਲਾਂ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਸੋਲਵਡ ਕੀਤੀ ਹੋਈ ਆ, ਸੋਲਵਡ ਹੈ ਇਹ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ, ਠੀਕ ਹੈ। ਹਾਂਜੀ, ਅੱਗੇ ਹੈਗਾ ਸ਼ੇਖ ਫਰੀਦ ਜੀ ਦਾ ਦਿਲ ਮੁਹੱਬਤ ਜਿਨ ਸੇਈ, ਇਹ ਸਾਰੇ ਦਿੱਤੇ ਹੋਏ ਨੇ, ਮਤਲਬ ਕਿ ਸ਼ੇਖ ਫਰੀਦ ਜੀ ਦੇ ਕਿਹੜੇ ਕਿਹੜੇ ਇੰਪੋਰਟੈਂਟ ਨੇ ਪ੍ਰਸੰਗ ਸਹਿਤ ਵਿਆਖਿਆ। ਉੱਠ ਫਰੀਦਾ, ਫਰੀਦਾ ਦਰਿਆਵੇ ਕੰਨੇ, ਤਪ ਤਪ ਬੇੜਾ ਬੰਧ ਨਾ ਸਕੇ, ਫਰੀਦਾ ਕਾਲੇ ਮੈਂਡੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਮੋਤੀ ਦਾ ਮੰਦਰ, ਧਰਤੀ ਤੇ ਹੀਰੇ ਲਾਲ, ਗਗਨ ਮੈਂ ਥਾਲ। ਤੇ ਹਾਂਜੀ, ਅੱਗੇ ਹੈਗਾ ਕਰਤਾ ਤੂੰ ਸਭਨਾ, ਮੇਰੀ ਰੁਣ ਝੁਣ ਲਾਇਆ, ਮੋਰੀ ਰੁਣ ਝੁਣ ਲਾਇਆ, ਮੈਂ ਰੋਵੰਦੀ ਸਭ, ਠੀਕ ਹੈ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ, ਵਿਸਰ ਗਈ ਸਭ, ਭੂਪਤ ਹੋ ਕੇ ਨਿਰਭਉ ਹੋਇਓ ਭਇਆ, ਕੋਈ ਬੋਲੇ ਰਾਮ ਕੋਈ ਖੁਦਾਏ, ਕੋਈ ਨਾਵੇ ਤੀਰਥ, ਸ਼੍ਰੀ ਗੁਰੂ ਭਗਤ ਰਵਿਦਾਸ ਜੀ, ਬੇਗਮਪੁਰਾ, ਬੱਬੇ ਤੇ ਇਹ, ਬੇਗਮਪੁਰਾ, ਐਸੀ ਲਾਲ ਨਾਗਰ ਜਨਾ, ਭਗਤ ਕਬੀਰ ਜੀ, ਗਰਭਵਾਸ ਮਹਿ ਹਮ ਮਸਕੀਨ ਖੁਦਾਈ ਨਿਵਾਜ਼ ਸੋਈ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ Toor study class YouTube channel. Shri Guru Gobind Singh ji, ਜੰਗ ਮੁਸਾਫਾ ਵੱਜਿਆ, ਲੱਖ ਨਗਾਰੇ ਵੱਜਣ, ਚੋਟ ਪਵਨ ਨਗਾਰੇ, ਚੋਟ ਸਮਾਮੇ ਪਾਈ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸਾਧੂ ਰਚਨਾ ਰਾਮ ਬਣਾਈ, ਜਗਤ ਮੈਂ ਝੂਠੀ, ਸ਼ਾਹ ਹੁਸੈਨ, ਮੈਂ ਵੀ ਝੋਕ ਰਾਂਝਣ ਦੀ ਜਾਣਾ, ਸੱਜਣ ਦੇ ਹੱਥ ਬਾਂਹ ਅਸਾਡੀ, ਮਾਏ ਨੀ ਮੈਂ ਕਿਹਨੂੰ ਆਖਾਂ, ਬੁੱਲ੍ਹੇ ਸ਼ਾਹ, ਬੁੱਲ੍ਹਾ ਕੀ ਜਾਣਾ, ਰਾਂਝਾ ਰਾਂਝਾ ਕਰਦੀ ਨੀ, ਜਾਂ ਮੈਂ ਸਬਕ ਇਸ਼ਕ, ਜਾਂ ਮੈਂ ਰਮਜ ਇਸ਼ਕ ਦੀ ਪਾਈ, ਫੂਕ ਮੁਸੱਲਾ, ਵਾਰਿਸ ਸ਼ਾਹ, ਹੀਰ ਆਖਦੀ ਜੋਗੀਆ, ਉੱਠੀ ਸੁੱਤਿਆ, ਕੂਕਾਂ ਮਾਰਦੀ ਮਾਰਦੀ ਰਾਂਝਾ ਆਖਦਾ ਇਹ। ਤੇ ਕਾਜੀ ਸੱਦਿਆ ਪੜ੍ਹਨ, ਹਾਸ਼ਮ ਸ਼ਾਹ, ਫਿਰ ਦਿਲ ਸਮਝ ਦਾਰੂ ਦਰਦ ਜਿਗਰ, ਚਮਕੀ ਆਣ ਦੁਪਹਿਰੀ। ਕੁਛ ਹੋਰ ਫਿਰ ਮਹੱਤਵਪੂਰਨ ਪੈਰੇ ਨੇ, ਠੀਕ ਹੈ। ਰੂਹ ਛੱਡ ਕਲਬੂ ਚੂੜਾ ਭੰਨ ਪਲੰਘ ਭਾਈਆਂ ਵਾਜਨਾ ਪੂਜਾ ਅਰਜ ਬੰਦਣ, ਵੇਖ ਇੰਜ ਨੀ ਸ਼ੋਹਰ ਲੋਕਾਂ, ਸਭ ਜੱਗ ਸਭ ਰਚਨਾ ਸਭ ਜੱਗ ਰਚਨਾ ਸਭ ਤੇ ਸਾਹਿਬ ਕੀ ਬਾਤ। ਅੱਗੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਦੋ ਦੇ ਵਿੱਚ ਇੱਕ ਕਰਨਾ ਹੋਊਗਾ। ਹਾਂਜੀ, ਤੁਸੀਂ ਦੇਖ ਸਕਦੇ ਵੀ ਕਿਹੜੇ ਕਿਹੜੇ ਇੰਪੋਰਟੈਂਟ ਦੇ ਰੱਖੇ ਨੇ ਇਹਨਾਂ ਨੇ। ਨਾਗਰ ਜਨਾ ਮੇਰੀ ਜਾਤ, ਬੇਗਮਪੁਰਾ ਸ਼ਹਿਰ ਕੇ ਨਾਉ, ਗਰਭਵਾਸ ਮਹਿ ਹਮ ਮਸਕੀਨ ਖੁਦਾਈ ਬੰਦੇ, ਮੋਤੀ ਤਾਂ ਮੰਦਰ, ਗਗਨ ਮੇ ਥਾਲ ਮੋਰੀ ਰੁਣ ਝੁਣ ਲਾਇਆ, ਖੁਰਾਸਨ ਖਸਮਾਨਾ ਕੀਆ ਤੇ ਲਬ ਪਾਪ ਦੂਰ ਰਾਜਾ ਮਹਿਤਾ, ਬਿਸਰ ਗਈ ਸਭ ਤਾਤ ਪਰਾਈ, ਕੋਈ ਬੋਲੇ ਰਾਮ ਕੋਈ ਖੁਦਾਈ, ਭੂਪਤ ਹੋਏ ਕੇ ਰਾਜ ਕਮਾਇਆ, ਜੇ ਨਰ ਦੁੱਖ ਮੈਂ ਚੰਡੀ ਦੀ ਵਾਰ ਸ਼ੋਰ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਸ਼ੋਰ ਲਿਖ ਰੱਖਿਆ। ਮੈਂ ਵੀ ਝੋਕ ਝੋਕ ਰਾਂਝਣ ਦੀ ਜਾਣਾ, ਮਾਈ ਨੀ ਮੈਂ ਕਿਹਨੂੰ ਆਖਾਂ ਚਰਖਾ ਮੇਰਾ ਰੰਗਲੜਾ, ਬੁੱਲਾ ਕੀ ਜਾਣੇ ਮੈਂ ਕੌਣ, ਰਾਂਝਾ ਰਾਂਝਾ ਕਰਦੀ ਨੀ ਮੈਂ, ਇਸ਼ਕ ਦੀ ਨਵੀਂ ਨਵੀਂ ਬਹਾਰ ਸ਼ੋਰ ਹੈ। ਸੰਵਾਦ ਹੀਰ ਰਾਂਝਾ, ਹੀਰ ਤੇ ਜੋਗੀ ਦੇ ਰੂਪ 'ਚ ਸੰਵਾਦ ਦਾ ਵਾਰਤਾਲਾਪ, ਇੱਛਰਾ ਤੇ ਸਲਵਾਨ ਦੀ ਵਾਰਤਾਲਾਪ, ਹੀਰ ਆਖਦੀ ਜੋਗੀ ਝੂਠ ਬੋਲੇ, ਬੌੜੀ ਵੇ ਤਬੀਬਾ, ਚੇਤ ਬਸੰਤ ਭਲਾ ਸਤਿਗੁਰ ਨਾਨਕ ਪ੍ਰਗਟਿਆ। ਹਾਂਜੀ, ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਦੋ ਆਉਣਗੇ, ਜਿਨ੍ਹਾਂ ਵਿੱਚੋਂ ਤੁਸੀਂ ਇੱਕ ਕਰਨਾ ਹੋਊਗਾ, ਠੀਕ ਹੈ। ਉਸੇ ਕਵਿਤਾ ਦਾ ਸਾਰ, ਉਸੇ ਦਾ ਕੇਂਦਰੀ ਭਾਵ ਲਿਖਣਾ ਹੋਊਗਾ। ਤੁਸੀਂ ਸ਼ਾਹ ਹੁਸੈਨ, ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ, ਹਾਸ਼ਮ, ਇਹ ਚੰਗੀ ਤਰ੍ਹਾਂ ਯਾਦ ਕਰ ਲੈਣਾ, ਠੀਕ ਹੈ। ਹਾਂਜੀ, ਤੇ ਅੱਗੇ ਹੈਗੇ ਨੇ ਪੰਜ ਜਿਹੜੇ ਛੋਟੇ ਕੁਐਸਚਨ ਹੋਣਗੇ ਤੁਹਾਨੂੰ ਸੰਖੇਪ, ਤਿੰਨ ਤੋਂ ਵੱਧ ਸਤਰਾਂ ਦਾ ਆਨਸਰ ਨਹੀਂ ਹੋਣਾ ਚਾਹੀਦਾ ਇਹਨਾਂ ਦਾ। ਤੁਸੀਂ ਦੇਖ ਸਕਦੇ ਵੀ ਕਿਹੜੇ ਕਿਹੜੇ ਆਏ ਹੋਏ ਨੇ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel, Toor study class YouTube channel. ਇਹ ਨਿਊ ਟੈਸਟ ਪੇਪਰ ਆ, ਨਿਊ ਸਾਂਤੀ ਗੈਸ ਪੇਪਰ ਆ। ਪਹਿਲਾਂ ਆਪਾਂ ਨੇ ਪ੍ਰੀਵੀਅਸ ਸੀ ਜਿਹੜਾ, ਠੀਕ ਹੈ, ਉਹ ਅਪਲੋਡ ਕੀਤਾ ਹੋਇਆ ਸੀ। ਇਹ ਨਿਊ ਆ 2025 ਵਾਲਾ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਆਪਾਂ ਤੁਹਾਡੇ ਇਸ ਐਗਜ਼ਾਮ ਦੀ ਫੁੱਲ ਤਿਆਰੀ ਕਰਵਾਵਾਂਗੇ, ਜਿਵੇਂ ਪਹਿਲਾਂ ਬਾਕੀ ਐਗਜ਼ਾਮਸ ਦੀ ਕਰਵਾਈ ਹੋਈ ਆ। ਸੋ ਪਲੇਲਿਸਟ ਬਣੀ ਹੋਈ ਆ, ਉੱਥੋਂ ਤੁਸੀਂ ਵਿਜ਼ਿਟ ਕਰਕੇ ਆਪਣਾ ਵਾਚ ਕਰ ਸਕਦੇ ਹੋ। ਹਾਂਜੀ, ਅੱਗੇ ਪੈਰਾ ਰਚਨਾ ਜਿਹੜੇ 8 ਮਾਰਕਸ ਦਾ ਆਉਣਾ, ਵਾਤਾਵਰਨ ਸੰਭਾਲ ਜਾਂ ਵਾਤਾਵਰਨ ਪ੍ਰਦੂਸ਼ਣ, ਸ਼ੋਰ, ਭ੍ਰਿਸ਼ਟਾਚਾਰ, ਭਰੂਣ ਹੱਤਿਆ, ਸਾਈਬਰ ਅਪਰਾਧ, ਵਿਦਿਆਰਥੀ ਤੇ ਫੈਸ਼ਨ, ਆਵਾਜਾਈ ਤੇ ਸੜਕ ਦੁਰਘਟਨਾਵਾਂ, ਅਖਬਾਰਾਂ ਦੀ ਮਹੱਤਤਾ, ਸਵੈ ਅਧਿਐਨ, ਸਲੀਕਾ ਜਾਂ ਮਨ ਜੀਤੇ ਜਗ ਜੀਤ, ਅਸੁਰੱਖਿਅਤ ਇਸਤਰੀ ਜਾਂ ਔਰਤਾਂ ਵਿਰੁੱਧ ਅਪਰਾਧ, ਕੰਪਿਊਟਰ ਮੋਬਾਇਲ ਦੀ ਵਰਤੋਂ, ਇੰਟਰਨੈਟ ਦੀ ਵਰਤੋਂ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ 'ਤੇ ਸ਼ੋਰ ਲਿਖਿਆ ਹੋਇਆ। ਸਮੇਂ ਦੀ ਕਦਰ ਜਾਂ ਮਾਤਰ ਭਾਸ਼ਾ ਦਾ ਮਹੱਤਵ, ਅਨੁਸ਼ਾਸਨਹੀਨਤਾ ਜਾਂ ਵਿਦਿਆਰਥੀ ਤੇ ਅਨੁਸ਼ਾਸਨ, ਮਹਿੰਗਾਈ ਜਾਂ ਬੇਰੁਜ਼ਗਾਰੀ, ਨਾਨਕ ਦੁਖੇ ਸਭ ਸੰਸਾਰ, ਨਸ਼ੇ ਤੇ ਨੌਜਵਾਨ। ਹਾਂਜੀ, ਇਹ ਪੈਰਾ ਰਚਨਾ ਨਾਲ ਸੰਬੰਧਿਤ ਪ੍ਰਸ਼ਨ 8 ਅੰਕਾਂ ਦਾ ਹੋਊਗਾ, ਠੀਕ ਹੈ। 250 ਸ਼ਬਦਾਂ 'ਚ ਲਿਖਣਾ ਹੋਊਗਾ। ਪੈਰੇ ਦੇ ਵਿੱਚ ਕੀ ਹੈ, ਤੁਸੀਂ ਅਲੱਗ-ਅਲੱਗ ਪੈਰੇ ਨਹੀਂ ਬਣਾਉਣੇ ਹੈਗੇ। ਪੈਰਾ ਰਚਨਾ ਦਾ ਮਤਲਬ ਕੀ ਹੈ? ਇੱਕ ਹੀ ਪੈਰੇ ਦੇ ਵਿੱਚ ਲਿਖਣਾ। ਪੈਰਾ ਰਚਨਾ ਦਾ ਕੀ ਮਤਲਬ ਹੈ? ਵੀ ਇੱਕ ਹੀ ਪੈਰੇ ਦੇ ਵਿੱਚ ਤੁਸੀਂ ਲਿਖਣਾ, ਇਹ ਨਹੀਂ ਹੈਗਾ ਵੀ ਤੁਸੀਂ ਪੈਰੇ ਪੈਰੇ ਬਣਾ ਲਓ, ਠੀਕ ਹੈ। ਤੁਹਾਨੂੰ 4 ਆਉਣਗੇ ਪੈਰਾ ਰਚਨਾ 'ਚ, ਤੁਸੀਂ ਇੱਕ ਕਰਨਾ ਹੋਊਗਾ। ਅਤੇ ਹਾਂਜੀ, ਅੱਗੇ ਹੈਗੇ ਨੇ ਰਾਜੇ ਗੁਰਮੁਖੀ ਲਿਪੀ ਵਾਲੇ ਕੁਐਸਚਨਸ ਨੇ। ਦੇਖੋ ਸ਼ੋਰ ਕਿਹੜੇ ਕਿਹੜੇ ਦੇ ਰੱਖੇ ਨੇ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਹੈ, ਸ਼ੋਰ ਹੈ। ਅਤੇ ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਦੀ ਸਾਰਥਕਤਾ, ਗੁਰਮੁਖੀ ਲਿਪੀ ਪੁਰਾਣੀ ਲਿਪੀ ਕਥਨ ਨੂੰ ਸਮਝਾਓ, ਗੁਰਮੁਖੀ ਲਿਪੀ ਦੀ ਪ੍ਰਾਚੀਨਤਾ ਉੱਤੇ ਨੋਟ, ਲਿਪੀ ਕੀ ਹੁੰਦੀ ਹੈ, ਗੁਰਮੁਖੀ ਲਿਪੀ ਦੇ ਨਿਕਾਸ ਤੇ ਵਿਕਾਸ, ਲਿਪੀ ਕੀ ਹੁੰਦੀ ਹੈ, ਇਸ ਦੇ ਪ੍ਰਾਚੀਨ ਰੂਪਾਂ ਬਾਰੇ ਜਾਣਕਾਰੀ। ਅੱਗੇ ਹੈਗਾ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਸ਼ੋਰ ਹੈ। ਗੁਰਮੁਖੀ ਲਿਪੀ ਚੰਗੀ ਤੇ ਆਦਰਸ਼ ਲਿਪੀ ਕਿਵੇਂ ਬਿਆਨ ਕਰਨਾ, ਗੁਰਮੁਖੀ ਲਿਪੀ ਸਿੱਖ ਗੁਰੂ ਸਾਹਿਬਾਨਾਂ ਨੇ ਨਹੀਂ ਬਣਾਈ ਸਗੋਂ ਅਪਣਾਈ ਹੈ। ਹਾਂਜੀ, 10 ਨੰਬਰਾਂ ਦਾ ਆਊਗਾ ਇਹ ਕੁਐਸਚਨ, 1 ਜਾਂ 1.5 ਪੇਜ 'ਤੇ ਆਨਸਰ ਹੋਣਾ ਚਾਹੀਦਾ ਤੁਹਾਡਾ। ਪੰਜਾਬੀ ਭਾਸ਼ਾ ਲਈ ਗੁਰਮੁਖੀ ਲਿਪੀ ਦੀ ਸਾਰਥਕਤਾ, ਗੁਰਮੁਖੀ ਲਿਪੀ ਦੀ ਪ੍ਰਾਚੀਨਤਾ, ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਠੀਕ ਹੈ। ਤਿੰਨ ਦੇ ਵਿੱਚ ਇੱਕ ਕਰਨਾ ਹੋਊਗਾ ਤੁਸੀਂ ਕੁਐਸਚਨ ਇੱਕ, ਮਤਲਬ ਇਹਨਾਂ ਤਿੰਨਾਂ ਦੇ ਵਿੱਚ ਤੁਹਾਨੂੰ ਇੱਕ ਜ਼ਰੂਰ ਮਿਲੂਗਾ। ਇਹ ਕੁਐਸਚਨ ਪੱਕੇ ਯਾਦ ਕਰ ਲਓ, ਇਹ ਆਪਾਂ ਨੇ ਕਰਵਾ ਰੱਖਿਆ ਵੈਸੇ, ਆਹ ਦੋ ਕਰਵਾ ਦੇਣੇ ਨੇ, ਠੀਕ ਹੈ। ਹਾਂਜੀ, ਅੱਗੇ ਵਿਆਕਰਨ ਅਤੇ ਸਿਧਾਂਤ ਤੇ ਵਿਹਾਰ ਜਿਹੜੇ 6 ਅੰਕਾਂ ਵਾਲਾ ਕੁਐਸਚਨ ਆਊਗਾ ਅਤੇ ਦੂਜਾ ਜਿਹੜਾ ਕੁਐਸਚਨ ਹੋਊਗਾ ਉਹ 2-2 ਅੰਕਾਂ ਵਾਲੀ ਵਿਆਕਰਨ ਹੋਊਗੀ। ਨਾਂਵ ਵਾਕੰਸ਼ ਅਤੇ ਇੱਕ ਕਿਰਿਆ ਵਾਕੰਸ਼, ਤੁਸੀਂ ਇਹਨਾਂ 'ਚ ਇੱਕ ਟੋਪਿਕ ਪੱਕਾ ਕਰ ਲਓ, ਇੱਕ ਸਕਰਮਕ ਅਤੇ ਅਕਰਮਕ ਕਿਰਿਆ, ਮਤਲਬ ਕਿ ਤਿੰਨ ਟੋਪਿਕ ਨੇ, ਤੁਸੀਂ ਦੋ ਟੋਪਿਕ ਪੱਕੇ ਕਰ ਲਓ ਇਹਨਾਂ 'ਚੋਂ, ਠੀਕ ਹੈ। ਨਾਂਵ ਵਾਕੰਸ਼ ਜਾਂ ਕਿਰਿਆ ਵਾਕੰਸ਼ ਵਾਲਾ ਜਾਂ ਸਕਰਮਕ ਅਤੇ ਅਕਰਮਕ ਕਿਰਿਆ। ਅੱਗੇ ਵਿਵਹਾਰਿਕ ਵਿਆਕਰਨ ਕਿਵੇਂ ਤੁਹਾਨੂੰ ਇਹ ਤੁਸੀਂ ਨਾਂਵ ਵਾਕੰਸ਼, ਠੀਕ ਹੈ, ਕਿਰਿਆ ਵਿਸ਼ੇਸ਼ਣ ਜਾਂ ਕਰਤਾ ਕਰਮ ਕਿਵੇਂ ਨਿਖੇੜਨੇ, ਆਪਾਂ ਸਾਰਾ ਚੈਨਲ 'ਤੇ ਕਰਵਾ ਰੱਖਿਆ, ਜਿਹਦੇ ਵਿੱਚ 2016 ਤੋਂ ਲੈ ਕੇ 2024 ਤੱਕ ਦੀ ਪ੍ਰੀਵੀਅਸ ਸਾਰੀ ਗ੍ਰਾਮਰ ਸੋਲਵ ਕੀਤੀ ਹੋਈ ਹੈ। ਤੁਸੀਂ ਉਹ ਵਾਲੀ ਵੀਡੀਓ ਜ਼ਰੂਰ ਵਾਚ ਕਰ ਲਓ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel, Toor study class YouTube channel, Toor study class YouTube channel. ਕਾਲ ਕੀ ਤੇ ਅਕਾਲ ਕੀ ਕਿਰਿਆ ਕਿਵੇਂ ਦੱਸਣੀ, ਇਹ ਵੀ ਸਾਰਾ ਸਮਝਾਇਆ ਹੋਇਆ ਉਹ 'ਚ, ਠੀਕ ਹੈ।
ਸਹਾਇਕ ਕਿਰਿਆ ਕਿਹੜੇ ਕਿਹੜੇ ਹੁੰਦੇ ਨੇ, ਉਹ ਵੀ ਦੱਸਿਆ ਹੋਇਆ ਹੈ, ਹਨ, ਸਨ, ਠੀਕ ਹੈ, ਸੀ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel. ਅੱਗੇ ਹੈਗੇ ਨੇ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਜਿਹੜੇ ਹਾਂ ਇਹਨਾਂ ਦੇ ਹੱਲ ਕੀਤੇ ਹੋਏ ਨੇ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel, Toor study class YouTube channel. ਕਸੁੰਬੜੇ ਦਾ ਕੀ ਅਰਥ ਆ, ਸਾਰੇ ਅਰਥ ਕਰਵਾ ਰੱਖੇ ਨੇ, ਠੀਕ ਹੈ। ਸਾਰੇ ਕੁਐਸਚਨ ਸੋਲਵ ਨੇ, ਇਹ ਸਾਰੇ ਕੁਐਸਚਨ ਸੋਲਵ ਕੀਤੇ ਹੋਏ ਨੇ। ਮਿੱਠ ਬੋਲੜਾ ਜੀ, ਹਰ ਸ਼ਬਦ ਵਿੱਚ ਕਿਹੜੇ ਕਿਹੜੇ ਗੁਣ ਦੱਸੇ ਗਏ ਨੇ ਪ੍ਰਭੂ ਦੇ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel. Toor study class YouTube channel. ਪੈਰਾ ਰਚਨਾ ਅਨੁਸ਼ਾਸਨ ਦਾ ਮਹੱਤਵ। ਮਨਜੀਤ ਤੇ ਜਗਜੀਤ। ਪ੍ਰਦੂਸ਼ਣ। ਸਵੈ ਅਧਿਐਨ। ਭਰੂਣ ਹੱਤਿਆ। ਹਾਂਜੀ, ਸਵੈ ਅਧਿਐਨ। ਭਰੂਣ ਹੱਤਿਆ।
ਸਾਈਬਰ ਅਪਰਾਧ। ਵਿਦਿਆਰਥੀ ਤੇ ਫੈਸ਼ਨ। ਭ੍ਰਿਸ਼ਟਾਚਾਰ। ਮਹਿੰਗਾਈ। ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ। ਤੇ ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ, ਠੀਕ ਹੈ। ਹਾਂਜੀ, ਇਹ ਵੀ ਆਪਾਂ ਲੌਂਗ ਕੁਐਸਚਨ ਚੈਨਲ ਤੇ ਅਪਲੋਡ ਕਰ ਰੱਖਿਆ। ਗੁਰਮੁਖੀ ਲਿਪੀ ਦੀ ਪ੍ਰਾਚੀਨਤਾ ਪਿਛੋਕੜ, ਜਾਂ ਗੁਰਮੁਖੀ ਲਿਪੀ ਦੇ ਵਿਕਾਸ ਵਿੱਚ ਗੁਰੂ ਸਾਹਿਬਾਂ ਦਾ ਯੋਗਦਾਨ, ਜਾਂ ਗੁਰਮੁਖੀ ਲਿਪੀ ਗੁਰੂ ਸਾਹਿਬਾਂ ਨੇ ਬਣਾਈ ਹੈ ਸਗੋਂ ਅਪਣਾਈ ਆ, ਸਪਸ਼ਟ ਕਰੋ। ਗੁਰਮੁਖੀ ਲਿਪੀ ਪੁਰਾਣੀ ਲਿਪੀ ਕਥਨ ਨੂੰ ਸਪਸ਼ਟ ਕਰੋ। ਹਾਂਜੀ, ਤੁਸੀਂ ਵੀਡੀਓ ਦੇਖ ਰਹੇ ਹੋ ਰਾਜੇ Toor study class YouTube channel. Gurmukhi ਦਾ ਨਾਮਕਰਨ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਆ? Thanks. ਇਹ ਹੈ ਨਿਊ ਸ਼ਾਂਤੀ ਗੈਸ ਪੇਪਰ।